ਵੀ ਮਤਲਬ ਇੱਕ ਦਿਨ ਦੇ ਵਿੱਚ ਬਾਰਾਂ ਬਾਰਾਂ ਕਿਲੋ ਬਾਰਾਂ ਬਾਰਾਂ ਕਿਲੋ ਵੀ ਮੱਛੀਆਂ ਫੜੀਆਂ ਹੋਈਆਂ ਵੀ ਕਹਿੰਦਾ ਬੋਰਾ। ਉਹ ਉਹਦੇ ਆ ਗਈ, ਆ ਗਈ, ਉਹਦੇ ਉਹਦੇ ਆ ਗਈ, ਉਹ ਆ ਗਈ, ਮੱਛੀ ਆ ਗਈ। ਤੇ ਘਰੇ ਚੱਲੇ ਸੀ ਅਸੀਂ, ਕਿਹਾ ਵੀ ਨਹੀਂ ਅੱਜ ਨਹੀਂ ਮੱਛੀ ਆਉਣੀ। ਤੇ ਮਤਲਬ ਇਹ ਮੋਸਟ ਵਾਂਟਡ ਬੰਦੇ ਇਹ ਹੁੰਦੇ ਆ ਸਪੈਸ਼ਲ। ਇੱਕ ਹਫ਼ਤਾ ਹੋ ਗਿਆ ਸੀਗਾ ਵੀ ਮਿੰਨਤਾਂ ਕਰਦੇ ਨੇ ਵੀ ਮੱਛੀ ਫੜਨ ਚੱਲੀਏ, ਮੱਛੀ ਫੜਨ ਚੱਲੀਏ। ਤੇ ਬਾਬਾ ਹੁਣ ਦੱਸ ਫਿਰ ਖੁਸ਼ੀ ਪੂਰੀ ਕਿ ਨਹੀਂ?
ਕਲਾ ਮਿੱਤਰ ਝਾੜ ਦੇ।
ਬਾਬੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾਣਾ ਵਾ satluj ਤੇ ਮੱਛੀ ਫੜਨ, ਤੇ ਆਹ ਸਾਡੇ ਨਾਲ ਹੈਗਾ ਪਾਪਾ, ਤੇ ਇਹ ਮੋਸਟ ਵਾਂਟਡ ਬੰਦਾ ਸਾਡੇ ਪਿੰਡ ਦਾ ਮੱਛੀ ਫੜਨ ਦੇ ਵਿੱਚ। ਤੇ ਅੱਜ ਆਪਾਂ ਇਹਦੇ ਤੋਂ ਅਪਾਇੰਟਮੈਂਟ ਲਈ ਆ ਮੱਛੀ ਫੜਨ ਦੀ, ਤੇ ਕਈ ਦਿਨਾਂ ਤੋਂ ਅਸੀਂ ਕਹਿ ਰਹੇ ਸੀ ਵੀ ਆਪਾਂ ਮੱਛੀ ਫੜਨ ਚੱਲੀਏ, ਤੇ ਪਾਪੇ ਨੇ ਅੱਜ ਕਿਹਾ ਵੀ ਚਲੋ ਆਪਾਂ ਚੱਲਦੇ ਹਾਂ ਮੱਛੀ ਫੜਨ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਤੇ ਆਪਾਂ ਚੱਲਦੇ ਹਾਂ satluj ਤੇ ਮੱਛੀ ਫੜਨ। ਉਹ ਬਾਬੇ ਹੁਣ ਆਪਾਂ ਜਾਂਦੇ ਪਏ ਆ satluj ਤੇ ਆ ਗਏ ਆਪਾਂ, ਤੇ satluj ਤੇ ਆ ਗਏ ਆਪਾਂ ਮੱਛੀ ਫੜਨ ਵਾਸਤੇ ਸਪੈਸ਼ਲ। ਤੇ ਇਹ ਆਪਾਂ ਪਹੁੰਚ ਗਏ ਆਪਾਂ satluj ਦੇ ਕੋਲ।
ਇਹ ਪਹੁੰਚ ਗਏ।
ਇਹ ਆਪਾਂ satluj ਦੇ ਕੋਲ ਪਹੁੰਚ ਗਏ ਆ। ਚਲੋ ਵੀ ਇਹ satluj ਦੇ ਕੋਲ ਪਹੁੰਚ ਗਏ ਆਪਾਂ ਮੱਛੀ ਫੜਨ ਵਾਸਤੇ। ਤੇ ਇਹ ਸਾਡੇ ਨਾਲ ਇਹ ਸਾਡਾ ਪਾਪਾ ਮੋਸਟ ਵਾਂਟਡ ਬੰਦਾ ਹੈ ਮੱਛੀ ਫੜਨ ਦੇ ਵਿੱਚ, ਮੋਸਟ ਵਾਂਟਡ ਬੰਦਾ ਸਾਡੇ ਪਿੰਡ ਦੇ ਵਿੱਚ ਮੱਛੀ ਫੜਨ ਦੇ ਵਿੱਚ। ਚਲੋ ਵੀ ਚੱਲੀਏ ਹੁਣ ਮੱਛੀ ਫੜਨ। ਤੇ ਹੁਣ ਆਪਾਂ ਦਿਖਾਉਂਦੇ ਆ ਅੱਗੇ ਦਾ ਵਿਊ satluj ਦਾ। ਲੋ ਵੀ ਬਾਬਿਓ ਇਹ ਹੈਗਾ satluj, ਤੇ satluj ਤੇ ਅੱਜ ਫੜਨੀ ਆਪਾਂ ਮੱਛੀ, ਮੱਛੀ ਫੜ ਕੇ ਜਾਣੀ ਅੱਜ। ਸੋ ਬਾਬੇ ਹੁਣ ਆਪਾਂ ਹੈਗੇ ਆ satluj ਤੇ, ਤੇ ਆ ਹੈਗਾ ਆਪਣੇ ਨਾਲ ਪਾਪਾ। ਤੇ ਹੁਣ ਆਪਾਂ ਸਿੱਟਣੀ ਆ ਕੁੰਡੀ, ਹੈਗੀ ਹੁੰਦੀ ਆ ਕੁੰਡੀ, ਕੁੰਡੀ ਇਹ ਕੁੰਡੀ ਆ, ਤੇ ਇਹ ਮੂਹਰੇ ਆਟਾ ਲਾਇਆ ਹੋਇਆ ਵਾ, ਇਹ ਮੂਹਰੇ ਆਟਾ ਲਾਇਆ ਹੋਇਆ ਵਾ।
ਹਾਂ
ਤੇ ਮਤਲਬ ਜਿਵੇਂ ਆਪਾਂ ਜਵਾਕ ਨੂੰ ਵਰਾਉਂਦੇ ਹੁੰਨੇ ਆ ਕੋਈ ਚੀਜ਼ ਦੇ ਕੇ, ਇਦਾਂ ਹੀ ਮੱਛੀ ਨੂੰ ਵਰਾਉਣਾ ਵਾ, ਤੇ ਮੱਛੀ ਨੇ ਫੇਰ ਹੀ ਕੁੰਡੀ ਕੁੰਡੀ ਵਿੱਚ ਆਊਗੀ ਮੱਛੀ। ਤੇ ਉਹ ਇਹ ਹੁਣ ਆਪਾਂ ਵਿੱਚ ਸਿੱਟਣੀ ਆ ਇਹਦੀ ਕੁੰਡੀ। ਦੇਖਦੇ ਆ ਫਿਰ ਅੱਜ ਮੱਛੀ ਆਉਂਦੀ ਕਿ ਨਹੀਂ। ਉਹ ਚੱਕੋ ਵੀ ਵਿੱਚ ਕੁੰਡੀ ਸੱਟਤੀ ਆ। ਏਦਾਂ ਆਪਾਂ ਚੱਕ ਵੀ ਸਕਦੇ ਹਾਂ ਏਦਾਂ ਕੁੰਡੀ ਨੂੰ, ਹੱਥ 'ਚ ਫੜ ਸਕਦੇ ਹਾਂ।
ਹਾਂ ਹਾਂ ਹਾਂ
ਜਿਵੇਂ ਆਹ ਮਤਲਬ desi desi ਤਰੀਕੇ ਨਾਲ ਬਣਾਈ ਹੋਈ ਆ ਕੁੰਡੀ। ਜਿਵੇਂ ਮੰਨ ਲਓ ਪਤੰਗ ਵਾਲੀ ਪਤੰਗ ਵਾਲੀ ਡੋਰ ਨਹੀਂ ਹੁੰਦੀ ਜਿਹੜੀ, ਇਹ ਪਤੰਗ ਵਾਲੀ ਡੋਰ ਦਾ ਧਾਗਾ ਹੀ ਆ। ਤੇ ਆ ਜਿਵੇਂ ਆ ਚੱਪਲ, ਜਿਵੇਂ ਚੱਪਲ ਹੁੰਦੀ ਆ, ਚੱਪਲ ਦਾ ਜਿਹੜਾ ਥੱਲੜਾ ਹੁੰਦਾ ਉਹ ਕੱਟ ਕੇ ਬਣਾਇਆ ਹੋਇਆ, ਉਹਦੇ ਨਾਲ ਵਲੇਟੀ ਹੁੰਦੀ ਆ। ਤੁਸੀਂ ਹੋਰ ਜਿਵੇਂ ਫਿਲਮਾਂ ਫੁਲਮਾਂ 'ਚ ਦੇਖਿਆ ਹੋਣਾ ਵੀ ਏਦਾਂ ਕੁੰਡੀ ਲਾ ਕੇ ਬਹਿ ਜਾਂਦੇ ਆ, ਉਹ ਵੀ ਇਹੀ ਚੀਜ਼ ਹੁੰਦੀ ਆ ਨਾ, ਇਹ ਉਹ ਵੀ ਇਹੀ ਚੀਜ਼ ਹੁੰਦੀ ਆ। ਉਹ ਮਤਲਬ ਉਹਨਾਂ ਦੇ ਨਾਲ ਨਾ ਇਦਾਂ ਵਲੇਟਣ ਵਾਲੀ ਦਿੱਤੀ ਹੁੰਦੀ ਆ, ਤੇ ਵਲੇਟਣ ਵਾਲੀ ਦਿੱਤੀ ਹੁੰਦੀ ਆ, ਤੇ ਉਹਦੇ ਨਾਲ ਇਹ ਇੱਕ desi ਤਰੀਕਾ ਵਾ, desi ਤਰੀਕੇ ਨਾਲ ਕੁੰਡੀ ਤਿਆਰ ਕੀਤੀ ਹੋਈ ਆ।
ਤੇ ਉਹ ਮੂਹਰੇ ਆਟਾ ਲੱਗਿਆ ਸੀਗਾ, ਤੇ ਜਦੋਂ ਮੱਛੀ ਆਟਾ ਖਾਣ ਆਊਗੀ ਤੇ ਫਿਰ ਮਤਲਬ ਕਿਵੇਂ ਮੂੰਹ 'ਚ ਫਸ ਜਾਂਦਾ ਉਹਦੇ, ਕੁੰਡੀ ਫਸ ਜਾਂਦੀ ਹੈ ਨਾ ਕੁੰਡੀ।
ਮੱਛੀ ਖਾਣੀ। ਹਾਂ, ਮੂੰਹ ਹਾਂ, ਕੁੰਡੀ।
ਜਦੋਂ ਮਤਲਬ ਮੱਛੀ ਆਟਾ ਖਾਣ ਆਊਗੀ ਤੇ ਉਹਦੇ ਮੂੰਹ ਦੇ ਵਿੱਚ ਕੁੰਡੀ ਫਸ ਜਾਣੀ ਆ ਆਪਣੇ ਆਪ ਹੀ। ਤੇ ਹੁਣ ਦੇਖਦੇ ਆ ਕਿੰਨਾ ਕਿੰਨਾ ਟਾਈਮ ਲੱਗ ਜੂ,
ਪਤਾ ਨਹੀਂ ਹੁਣ ਕਿੰਨਾ ਟਾਈਮ ਲੱਗਿਆ ਜੀ।
ਪਤਾ ਨਹੀਂ ਪਤਾ ਨਹੀਂ ਕਿੰਨਾ ਟਾਈਮ ਲੱਗੇ।
ਆਹੋ,
ਠੀਕ ਹੈ, ਠੀਕ ਹੈ। ਤੇ ਫਿਰ ਕਿੰਨਾ ਟਾਈਮ ਹੋ ਗਿਆ ਬਾਬਾ ਫਿਰ ਮੱਛੀ ਫੜਦੇ ਨੂੰ?
ਅੱਠ ਦਿਨ ਹੋ ਗਏ, ਹੋ ਗਿਆ ਦਸ ਬਾਰਾਂ ਸਾਲ ਹੀ ਹੋ ਗਏ।
ਹੈ ਦਸ ਬਾਰਾਂ ਸਾਲ ਹੋ ਗਏ ਹੈ। ਠੀਕ ਆ। ਦਾ ਤੇ ਮਤਲਬ ਮੱਛੀ ਇਹ ਸਿਹਤ ਲਈ ਵੀ ਚੰਗੀ ਹੁੰਦੀ ਹੈ ਨਾ?
ਹਾਂ, ਤੇ
ਕਿਹੜੀਆਂ ਕਿਹੜੀਆਂ ਬਿਮਾਰੀਆਂ ਚੱਕ ਦਿੰਦੀ ਆ ਇਹ?
ਇਹ ਗਰਮ ਹੁੰਦੀਆਂ।
ਗਰਮ ਹੁੰਦੀ ਆ ਨਾ ਮੱਛੀ, ਸਿਆਲਾਂ ਖਾਣੀ ਚਾਹੀਦੀ ਆ ਨਾ ਜ਼ਿਆਦਾਤਰ।
ਹਾਂ, ਗਰਮੀ।
ਗਰਮੀ 'ਚ ਤਾਂ ਔਖਾ ਕਰਦੀ ਆ ਨਾ, ਗਰਮੀ 'ਚ ਔਖਾ ਕਰਦੀ ਆ ਕਿਉਂਕਿ ਗਰਮੀ 'ਚ ਫਿਰ ਅੰਦਰ ਗਰਮੀ ਕਰ ਦਿੰਦੀ ਆ ਨਾ ਇਹ। ਸੋ ਬਾਬੇ ਹੁਣ ਆਪਾਂ ਲਾਈ ਹੋਈ ਆ ਕੁੰਡੀ, ਦੇਖਦੇ ਆ ਮੱਛੀ ਕਦੋਂ ਆਊਗੀ। ਹੁਣ ਇਹ ਮੱਛੀ ਦੇ ਸਿਰ ਤੇ ਆ ਵੀ ਕਦੋਂ ਆਉਣੇ ਉਹਨੇ ਜਾਲ ਦੇ ਵਿੱਚ ਆਉਣਾ, ਤੇ ਦੇਖਦੇ ਆ ਫਿਰ ਹੁਣ ਆਪਾਂ। ਸੋ ਬਾਬੇ ਆਪਾਂ ਬੈਠੇ ਆ satluj ਤੇ ਕੁੰਡੀ ਲਾ ਕੇ, ਤੇ ਅੱਧਾ ਘੰਟਾ ਹੋ ਅੱਧਾ ਘੰਟਾ ਹੋ ਗਿਆ ਨਾ ਆਪਾਂ ਨੂੰ, ਅੱਧਾ ਘੰਟਾ ਹੋ ਗਿਆ ਕੁੰਡੀ ਲਾਈ ਨੂੰ।
ਹਾਂ,
ਪਹਿਲਾਂ ਆਪਾਂ ਪਰਲੀ ਸਾਈਡ ਲਾਈ ਸੀ ਕੁੰਡੀ, ਉੱਥੋਂ ਕੱਤ ਲਿਆਂਦੀ
ਇੱਥੇ ਨਹੀਂ ਸੀ ਮੱਛੀ।
ਮੱਛੀ ਹੈ ਨਹੀਂ ਉੱਥੇ। ਪਾਣੀ ਕਿੰਨਾ ਕੁ ਡੂੰਘਾ ਸੀ ਉੱਥੇ?
ਪਾਣੀ ਸੀਗਾ ਦਸ ਕੁ ਫੁੱਟ ਉੱਥੇ।
ਅੱਛਾ, ਉੱਥੇ ਵੀ ਦਸ ਫੁੱਟ, ਹੁਣ ਇੱਥੇ ਵੀ ਦਸ ਫੁੱਟ ਹੈਗਾ।
ਹਾਂ, ਇੱਥੇ ਦਸ।
ਠੀਕ ਆ, ਦਸ ਫੁੱਟ ਇੱਥੇ ਬਾਬੇ ਦਸ ਫੁੱਟ ਪਾਣੀ ਆ ਥੱਲੇ। ਤੇ ਕਿੰਨੀ ਕੁ ਡੂੰਘੀ ਹੋਊਗੀ ਮੱਛੀ ਥੱਲੇ? ਥੱਲੇ ਪੂਰੀ ਦਸ ਫੁੱਟ ਦੀ ਮਿੱਟੀ 'ਚ।
ਮੱਛੀ ਥੱਲੇ ਬੈਠੀ ਹੋਈ ਹੈ ਬਸ। ਹਾਂ, ਮਿੱਟੀ 'ਚ।
ਅੱਛਾ, ਵੀ ਮਤਲਬ ਉੱਤੇ ਪਾਣੀ ਠੰਡਾ ਆ ਨਾ
ਮਿੱਟੀ ਗਰਮੀ 'ਚ ਮੱਛੀ ਖੇਡਦੀ ਆ,
ਮੱਛੀ, ਮਤਲਬ ਗਰਮੀ ਦੇ ਵਿੱਚ ਪਾਣੀ ਦੇ ਨਾਲ ਜਿਵੇਂ ਜਵਾਕ ਖੇਡਦੇ ਆ।
ਖੇਡਦੀ ਆ। ਹਾਂ ਹਾਂ, ਹੁਣ ਠੰਡ 'ਚ ਤੁਰਦੀ ਨਹੀਂ ਹੁਣ।
ਅੱਛਾ, ਜਿਵੇਂ ਹਾਂ ਠੀਕ ਆ, ਜਿਵੇਂ ਮਿੱਟੀ ਨਾਲ ਜਵਾਕ ਖੇਡਦੇ ਉਦਾਂ ਮੱਛੀ ਵੀ ਖੇਡਦੀ ਆ ਨਾ ਮਿੱਟੀ ਦੇ ਨਾਲ, ਤਾਂ ਕਰਕੇ ਫਿਰ ਉਹ ਆ ਜਾਂਦੀ ਹੈ ਨਾ ਕੜਕੀ 'ਚ।
ਹਾਂ,
ਤੇ ਹੁਣ ਮਤਲਬ ਇਦਾਂ ਵਾ ਵੀ ਠੰਡ ਆ ਤੇ ਪਾਣੀ ਵੀ ਠੰਡਾ ਵਾ।
ਠੰਡਾ ਮੱਛੀ ਤੁਰ ਤੁਰਦੀ ਨਹੀਂ ਵਿੱਚ ਹੁਣ।
ਅੱਛਾ, ਮੱਛੀ ਤੁਰਦੀ ਨਹੀਂ ਗਰਮੀਆਂ 'ਚ, ਇਦਾਂ ਵੀ ਛੇਤੀ ਫੜੀ ਜਾਂਦੀ ਆ ਨਾ।
ਹਾਂ, ਮੱਛੀ ਖੇਡਦੀ ਹੈ ਨਾ ਉਹ।
ਅੱਛਾ, ਵੀ ਠੰਡ 'ਚ ਔਖਾ ਪਾਣੀ ਵੀ ਉੱਤੇ ਜੇ ਮੰਨ ਲਾ ਦਸ, ਇੱਥੇ ਦਸ ਫੁੱਟ ਡੂੰਘਾ ਪਾਣੀ ਆ, ਜੇ ਵੀ ਬੰਦਾ ਚੱਲ ਜੇ ਫਿਰ ਜਿਹਨੂੰ ਤਾਂ ਤੈਰਨਾ ਆਉਂਦਾ ਉਹ ਤਾਂ ਨਿਕਲੇ ਬਾਹਰ ਹਨਾ, ਜਿਹਨੂੰ ਨਹੀਂ ਤੈਰਨਾ ਆਉਂਦਾ ਉਹ ਨਹੀਂ ਨਿਕਲ ਸਕਦਾ।
ਉਹ ਕਿੱਥੇ, ਉਹਦਾ ਡੁੱਬ ਜੂਗਾ ਵਿੱਚ
ਹੂੰ, ਡੁੱਬ ਜੂ ਉਹ ਤਾਂ ਹਨਾ। ਵੀ ਮੱਛੀ ਫੜਨਾ ਵੀ ਮਾੜੇ ਮੋਟੇ ਬੰਦੇ ਦੀ ਹੈ ਨਹੀਂ ਖੇਡ ਹਨਾ, ਵੀ ਜਿਹੜੇ ਬੰਦੇ ਨੂੰ ਜਾਣਕਾਰੀ ਆ ਪੂਰੀ ਉਹ ਹੀ ਮੱਛੀ ਫੜ ਸਕਦਾ ਹਨਾ।
ਉਹ।
ਵੀ ਨਹੀਂ ਤਾਂ ਹੁਣ ਜਿਵੇਂ ਮੰਨ ਲਾ ਕਹਿੰਦੇ ਵੀ ਮੱਛੀ ਫੜਨ ਜਾਣਾ, ਮੱਛੀ ਫੜਨ ਜਾਣਾ, ਤੇ ਮਤਲਬ ਕਈ ਤਾਂ ਬਾਈ ਕੁੰਡੀਆਂ ਹੀ ਲਾ ਕੇ ਇਦਾਂ ਹੀ ਪਾਣੀ ਪਾਣੀ ਦੇ ਕੇ ਪਾਣੀ ਹੀ ਸੱਟ ਦਿੰਦੇ ਆ ਵੀ ਪਾਣੀ 'ਚ ਹੀ ਹੁੰਦੀਆਂ ਮੱਛੀਆਂ, ਪਰ ਉਹਨਾਂ ਨੂੰ ਐਂ ਤਾਂ ਪਤਾ ਨਹੀਂ ਹੁੰਦਾ ਹਨਾ ਵੀ ਥਾਂ ਦਾ ਵੀ ਹੁੰਦਾ ਵਾ ਚੱਕਰ।
ਹਾਂ ਹਾਂ, ਮੱਛੀ। ਹਾਂ, ਟਿਕਾਣਾ ਟਿਕਾਣਾ ਹੁੰਦਾ ਮੱਛੀ।
ਹਾਂ, ਮੱਛੀ ਦਾ ਟਿਕਾਣਾ ਹੁੰਦਾ ਵੀ ਮੰਨ ਲਾ ਘਰ ਹੀ ਹੁੰਦਾ ਇੱਕ, ਜਿਵੇਂ ਬੰਦੇ ਦਾ ਘਰ ਹੁੰਦਾ ਨਾ, ਇਦਾਂ ਘਰ ਹੁੰਦਾ ਵੀ ਮਤਲਬ ਉੱਥੇ ਹੀ ਉਹਨੇ ਆ ਕੇ ਮਤਲਬ ਜਿਵੇਂ ਖੇਡ ਖੂਡ ਕੇ ਉੱਥੇ ਹੀ ਬਹਿ ਜਾਣਾ ਉਹਨੇ ਆ ਕੇ, ਇਹ ਸਿਸਟਮ ਆ ਨਾ ਮੱਛੀ ਦਾ।
ਹਾਂ
ਲੋ ਵੀ ਬਾਬਿਓ, ਤੇ ਮੱਛੀ ਆਈ ਨਹੀਂ ਹੈਗੀ ਕੁੰਡੀ ਦੇ ਵਿੱਚ ਹਜੇ ਤੱਕ। ਘੰਟਾ ਘੰਟਾ ਹੋ ਗਿਆ ਨਾ ਆਪਾਂ ਨੂੰ, ਘੰਟਾ ਹੋ ਗਿਆ ਮੱਛੀ।
ਘੰਟਾ ਹੋ ਗਿਆ ਪੂਰਾ।
ਤੇ ਹੁਣ ਫਿਰ ਕੀ ਚੱਕਰ, ਹੁਣ ਮੱਛੀ ਆਉਣੀ ਨਹੀਂ ਕੁੰਡੀ 'ਚ?
ਗਾਂਹ ਦੇਖਦੇ ਹਾਂ ਗੱਲ ਕੀ।
ਹੈਂ, ਗਾਂਹ ਦੇ ਆਪਾਂ ਚੱਲਦੇ ਆਂ ਅੱਗੇ ਅੱਗੇ ਅੱਗੇ। ਹੁਣ ਕੁੰਡੀ ਕੁੰਡੀ ਅੱਗੇ ਲਾਉਣੀ ਪੈਣੀ ਆ ਆਪਾਂ ਨੂੰ, ਇੱਥੇ ਮੱਛੀ ਹੈ ਨੀ ਗੀ। ਤੇ ਮੱਛੀ ਨਾ ਆਉਣ ਦਾ ਕਾਰਨ ਇਹ ਆ ਵੀ ਠੰਡ ਹੈਗੀ ਆ ਤੇ ਮੱਛੀ ਹੈਗੀ ਦਸ ਫੁੱਟ ਥੱਲੇ, ਦਸ ਫੁੱਟ ਥੱਲੇ ਆ ਮੱਛੀ, ਤੇ ਤਾਂ ਕਰਕੇ ਵੀ ਪਾਣੀ ਵੀ ਹਜੇ ਠੰਡਾ, ਜੇ ਥੋੜੀ ਧੁੱਪ ਜ਼ਿਆਦਾ ਲੱਗਦੀ, ਕਿਉਂਕਿ ਹੁਣ ਠੰਡਾ ਤੇ ਜਾਣ ਚ ਹਾਂ ਮੱਛੀ ਮਤਲਬ ਉੱਤੇ ਆਉਂਦੀ ਨਹੀਂ ਪਈ, ਇਹ ਕਾਰਨ ਆ। ਚਲੋ ਵੀ ਬਾਬੇ, ਹੁਣ ਆਪਾਂ ਚੱਲਦੇ ਆ ਉੱਤੇ, ਅਗਲੀ ਸਾਈਡ ਜਾਂਦੇ ਆ। ਹੁਣ ਇਹਦੇ ਵਿੱਚ ਆਟਾ ਲੱਗ ਗਿਆ ਤੇ ਹੁਣ ਆਪਾਂ ਵਿੱਚ ਸਿੱਟਣੀ ਆ, ਇਹਦੇ ਇਹਦੇ ਵਿੱਚ ਸਿੱਟਣੀ ਆਪਾਂ ਹੁਣ, ਪਾਣੀ ਦੇ ਵਿੱਚ ਸਿੱਟਣੀ ਆ ਕੁੰਡੀ, ਤੇ ਇੱਥੇ ਲਾ ਕੇ ਦੇਖਦੇ ਆ ਆਉਂਦੀ ਕਿ ਨਹੀਂ ਮੱਛੀ। ਲੈ ਵੀ ਲਿਆ ਇਹਨੂੰ, ਮੈਂ ਫੜ ਲੈਣਾ। ਚਲ ਵੀ ਇੱਥੇ ਦੇਖਦੇ ਆ ਆਪਾਂ ਮੱਛੀ ਆਉਂਦੀ ਕਿ ਨਹੀਂ। ਹੁਣ ਆਪਾਂ ਵੀ ਬਾਬੇ ਕੁੰਡੀ ਵਿੱਚ ਸੱਟਤੀ ਆ, ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਸੱਟਤੀ ਆ ਕੁੰਡੀ, ਤੇ ਹੁਣ ਦੇਖਦੇ ਆ ਮੱਛੀ। ਹੂੰ ਇਹ ਕਿੰਨੀ ਕਿੰਨੀ ਕੁ ਡੂੰਘੀ ਚ ਚੱਲ ਜਾਂਦੀ ਹੋਊਗੀ ਕੁੰਡੀ ਥੱਲੇ? ਹੈ, ਮਿੱਟੀ ਦੇ ਵਿੱਚ ਚੱਲੀ ਜਾਂਦੀ ਆ ਕੁੰਡੀ ਥੱਲੇ।
ਮਿੱਟੀ ਕਿਹੜੀ
ਹੈ, ਠੀਕ ਆ। ਇਹ ਇਹ ਜਿਹੜੀ ਕੁੰਡੀ ਆ ਪੂਰੀ ਮੱਛੀ ਦੇ ਕੋਲ ਚੱਲ ਜਾਂਦੀ ਆ, ਮਿੱਟੀ ਦੇ ਥੱਲੇ ਐਂਡ ਤੱਕ, ਜਿਵੇਂ ਦਸ ਫੁੱਟ ਥੱਲੇ ਪਾਣੀ ਉੱਥੇ ਚੱਲ ਜਾਂਦੀ ਆ। ਤੇ ਉੱਥੇ ਫਿਰ ਮੱਛੀ ਦੇਖਦੇ ਆ ਹੁਣ ਆਉਂਦੀ ਕਿ ਨਹੀਂ। ਕੋਸ਼ਿਸ਼ ਤਾਂ ਕਰਦੇ ਪਏ ਆ। ਪਹਿਲਾਂ ਘੰਟਾ ਅੱਧਾ ਘੰਟਾ ਉੱਧਰ ਹੋ ਗਿਆ, ਹੁਣ ਇੱਥੇ ਲਾ ਕੇ ਸਿੱਟੀ, ਹੁਣ ਇੱਥੇ ਸਿੱਟੀ ਆਪਾਂ ਕੁੰਡੀ, ਦੇਖਦੇ ਆਉਂਦੀ ਕਿ ਨਹੀਂ ਮੱਛੀ। ਵੀ ਮਤਲਬ ਇੱਕ ਦਿਨ ਦੇ ਵਿੱਚ ਬਾਰਾਂ ਬਾਰਾਂ ਕਿਲੋ ਬਾਰਾਂ ਬਾਰਾਂ ਕਿਲੋ ਵੀ ਮੱਛੀਆਂ ਫੜੀਆਂ ਹੋਈਆਂ ਵੀ। ਕਹਿੰਦਾ ਬੋਰਾ ਉਹ ਉਹਦੇ ਆ ਗਈ, ਆ ਗਈ, ਉਹਦੇ ਉਹਦੇ ਆ ਗਈ,
ਆ ਗਈ, ਆ ਗਈ। ਆ ਗਈ, ਉਹ ਖੱਚ ਗਿਆ। ਓ ਓ ਓ, ਆ ਗਈ।
ਉਹ ਲੱਗ ਮੱਛੀ ਆ ਗਈ,
ਆ
ਮੱਛੀ ਆ ਗਈ ਆ। ਤੇ ਘੰਟੇ ਤੋਂ ਬਾਅਦ
ਆ ਗਈ ਨਾ।
ਪੂਰਾ
ਆ
ਲੈ ਵੀ ਪੂਰੀ ਖੁਸ਼ੀ ਆ ਹੁਣ ਮੱਛੀ ਦੀ, ਤੇ ਮੱਛੀ ਆ ਗਈ ਆਪਣੇ ਕੋਲ ਤੇ ਪੂਰੀ ਐ। ਮਤਲਬ ਕਿੰਨੇ ਕਿਲੋ ਦੀ ਹੋ ਗਈ ਆਪਾਂ ਇਹ?
ਹੈਗੀ ਕਿਲੋ ਵੱਡੀ ਵੱਡੀ ਬਣਾਉਣੀ ਨਹੀਂ ਹੈਗੀ, ਪੰਜ ਛੇ ਕਿਲੋ ਨੇੜੇ ਬਣਾਉਂਗੀ ਨੇੜੇ।
ਕਿਲੋ ਦੀ ਐ, ਪੰਜ ਛੇ ਕਿਲੋ ਦੀ ਵੀਰੇ। ਬਾਬੇ ਆਹ ਦੇਖ ਲਓ ਮੱਛੀ ਤੁਸੀਂ, ਐ ਪੂਰੀ ਐ। ਤੇ ਪੂਰਾ ਘੰਟਾ ਹੋ ਗਿਆ ਵੀ ਸਾਨੂੰ ਉਮੀਦ ਨਹੀਂ ਸੀਗੀ, ਤੇ ਉਮੀਦ ਹੈ ਨਹੀਂ ਸੀ ਸਾਨੂੰ ਵੀ ਮੱਛੀ ਆ ਜਾਊਗੀ। ਤੇ
ਤੂੰ ਹੱਥ ਨਾਲ ਪੱਕਾ ਨਹੀਂ ਕਰਦੇ।
ਬਾਬੇ ਦੇਖੋ, ਐ ਜਿੰਦੀ ਮੱਛੀ ਆ ਤੇ ਸਾਨੂੰ ਉਮੀਦ ਹੈ ਨਹੀਂ ਸੀ ਬਿਲਕੁਲ ਵੀ ਆ ਜਾਊਗੀ ਤੇ
ਹਾਂ।
ਕੁਦਰਤੀ ਬਈ ਇਹ ਮੋਸਟ ਵਾਂਟਡ ਬੰਦਾ ਸਾਡੇ ਪਿੰਡ ਦਾ ਤੇ ਸਪੈਸ਼ਲ ਅਸੀਂ ਤਾਂ ਲੈ ਕੇ ਆਂਦਾ ਸੀਗਾ। ਸੋ ਬਾਬੇ, ਮੱਛੀ ਆਪਾਂ ਬਹੁਤ ਮੁਸ਼ਕਲਾਂ ਦੇ ਨਾਲ ਫੜੀ।
ਹਾਂ।
ਅਸੀਂ ਘਰੇ ਚੱਲੇ ਸੀਗੇ ਤੇ ਘਰੇ ਚੱਲੇ ਸੀ, ਅਸੀਂ ਕਿਹਾ ਵੀ ਨਹੀਂ, ਅੱਜ ਨਹੀਂ ਮੱਛੀ ਆਉਣੀ। ਤੇ ਮਤਲਬ ਇਹ ਮੋਸਟ ਵਾਂਟਡ ਬੰਦੇ ਇਹ ਹੁੰਦੇ ਆ। ਸਪੈਸ਼ਲ ਇੱਕ ਹਫ਼ਤਾ ਹੋ ਗਿਆ ਸੀਗਾ ਬਈ ਮਿੰਨਤਾਂ ਕਰਦੇ ਨੂੰ ਵੀ ਮੱਛੀ ਫੜਨ ਚੱਲੀਏ, ਮੱਛੀ ਫੜਨ ਚੱਲੀਏ। ਤੇ ਬਾਬਾ ਹੁਣ ਦੱਸ ਫਿਰ, ਖੁਸ਼ੀ ਪੂਰੀ ਕਿ ਨਹੀਂ?
ਕਲਾਮੀ ਤਰ੍ਹਾਂ ਝਾੜ ਕੇ ਹੁਕਮ ਚੱਲੇਗਾ, ਪੈਗ ਚੱਲੇਗਾ ਅੱਜ।
ਪੈਗ ਚੱਲੂਗਾ ਫਿਰ? ਠੀਕ ਆ, ਠੀਕ ਆ। ਤੇ ਮਤਲਬ ਅਹ, ਕਿੰਨਾ ਪਹਿਲਾਂ ਤੇ ਵੀ ਜੇ ਤੁਸੀਂ ਐ ਨਾ ਸਮਝੋ ਵੀ ਇੱਕ ਵੀਡੀਓ ਬਣਾਉਣ ਦੀ ਖਾਤਰ ਕਿਸੇ ਜਾਨਵਰ ਦੀ ਜਾਨ ਲੈ ਲਈ।
ਹਾਂ।
ਜੇ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗੀ ਤੇ ਤੁਸੀਂ ਰਹਿਣ ਰਹਿਣ ਸਕਦੇ ਹੋ ਦੇਖਣ ਨੂੰ, ਕੋਈ ਗੱਲ ਨਹੀਂ। ਤੇ ਇਹ ਤੁਹਾਨੂੰ ਇਦਾਂ ਲੱਗਦਾ ਹੋਵੇ ਕਿ ਜਿੰਦਾ ਮੱਛੀ ਤੜਫਦੀ ਦੇਖ ਕੇ ਹਨਾ, ਵੀ ਕਈ ਹੋਟਲਾਂ ਦੇ ਵਿੱਚ, ਢਾਬਿਆਂ ਦੇ ਵਿੱਚ ਇਹੀ ਮੱਛੀ ਨੂੰ ਚੰਗੀ ਤਰ੍ਹਾਂ ਪਰੋਸਿਆ ਜਾਂਦਾ ਵਾ ਖਾਣੇ ਦੇ ਨਾਲ, ਚੰਗੇ ਮਸਾਲਿਆਂ ਦੇ ਨਾਲ। ਸੋ ਜੋ ਤੁਹਾਨੂੰ ਜੇ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗੀ ਤਾਂ ਕੋਈ ਗੱਲ ਨਹੀਂ, ਤੁਸੀਂ ਸਕਿਪ ਕਰ ਸਕਦੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।